ਆਜਾ ਬਹਿ ਜਾ ਦੋ ਗੱਲਾਂ ਕਰੀਏ ਪਿਆਰ ਦੀਆਂ, ਦੋ ਆਰ ਦੀਆਂ ਦੋ ਪਾਰ ਦੀਆਂ, ਰੁੱਤਾਂ ਨੇ ਜੋ ਬਹਾਰ ਦੀਆਂ, ਲੱਗੀਆਂ ਸਾਉਣ ਦੀਆਂ ਝੜੀਆਂ ਨੀ, ਦੋ ਤੋਂ ਹੋ ਗਈਆਂ ਜੋ ਅੱਖਾਂ ਤੇਰੇ ਨਾਲ ਲੜੀਆਂ ਨੀ, ਦੋ ਤੋਂ ਚਾਰ ਹੋ ਗਈਆਂ ਜੋ ਅੱਖਾਂ ਲੜੀਆਂ ਨੀ। ਕਹਿੰਦਾ ਕਾਹਦਾ ਕਿਸੇ ਤੋਂ ਸੰਗਣਾ ਨੀ, ਗਲੀ ਮੁਹੱਲਿਆਂ ਦੇ ਵਿੱਚ ਖੰਘਣਾ ਨੀ, ਤੇਰੇ ਵਾਲਾਂ ਦੇ ਵਿੱਚ ਗੁਲਾਬੀ ਫੁੱਲ ਟੰਗਣਾ ਨੀ। ਕਹਿੰਦਾ ਸਾਰੇ ਪਾਸੇ ਹਫੜਾ ਦਫੜੀ ਮੱਚੀ ਆ, ਨਸ਼ਾ ਮੁਕਤ ਨਹੀਂ ਹੋਇਆ ਇਹ ਵੀ ਗੱਲ ਪੱਕੀ ਆ। ਜੇਲ੍ਹਾਂ ਦੇ ਵਿੱਚ ਜਾਂਦੇ ਡੱਕੀ ਇਹ ਵੀ ਗੱਲ ਪੱਕੀ ਆ, ਬੇਕਸੂਰ ਮਾਰੇ ਗਏ ਕਿੰਨੇ ਇਹ ਵੀ ਗੱਲ ਕਿਸੇ ਨੇ ਰੱਖੀ ਆ। ਇੰਨੀ ਤੇਰੇ ਜੱਟ ਦੀ ਚੜ੍ਹਾਈ ਹੋ ਜਾਣੀ, ਸਾਥ ਦਿੰਦੇ ਪਿੰਡ ਪੱਚੀ ਆ, ਸਾਥ ਦਿੰਦੇ ਪਿੰਡ ਪੱਚੀ ਆ। ਕਹਿੰਦਾ ਤੂੰ ਤਾਂ ਕਹਿ ਕੇ ਛੱਡ ਗਈ ਸੀ ਕੋਈ ਤੂੰ ਕੰਮਕਾਰ ਜੋਗਾ ਨਹੀਂ, ਇਹ ਤੇਰੇ ਸ਼ਹਿਰ ਵਿੱਚ ਧੱਕ ਪਾਈ ਆ ਪੂਰੀ। ਇਹਨੂੰ ਕਹਿੰਦੇ ਦਿਲਦਾਰ ਸ਼ਹਿਰ ਮੋਗਾ ਨਹੀਂ, ਇਹਨੂੰ ਕਹਿੰਦੇ ਆ ਦਿਲਦਾਰ ਸ਼ਹਿਰ ਮੋਗਾ ਨਹੀਂ। ਰੱਬ ਨੇ ਸਾਡੇ ਲੇਖਾਂ ਵਿੱਚ ਲਿਖੀ ਚੜ੍ਹਾਈ ਆ, ਕੰਮ ਕਰਕੇ ਹੀ ਪੈਂਦੀ ਕਰਨੀ ਕਮਾਈ ਆ। ਬਾਪੂ ਦੇ ਸਿਰ ਤੇ ਬਹੁਤ ਐਸ਼ ਕਰ ਲਈ ਆ, ਬਸ ਵਿਹਲਾ ਰਹਿ ਕੇ ਉਡਾਈ ਜਾ, ਬਸ ਵਿਹਲਾ ਰਹਿ ਕੇ ਉਡਾਈ ਜਾ। ਪ੍ਰਧਾਨ, ਅਸੀਂ ਚੁੱਲ੍ਹਿਆਂ 'ਤੇ ਬੈਠ ਕੇ ਰੋਟੀ ਖਾਣ ਵਾਲੇ ਬੰਦੇ ਹਾਂ, ਸਾਨੂੰ ਸ਼ੌਂਕ ਨਹੀਂ ਪੂਰਨਿਓਂ ਦੇ ਵਾਂਗ ਨਵਾਬਾਂ ਦੇ। ਜੇ ਕਿਤੇ ਹੱਸ ਕੇ ਵੀ ਜਾਨ ਦੇਣੀ ਪੈ ਜੇ ਤੇ ਕੁਰਬਾਨ ਹੈ ਜਨਾਬਾਂ ਦੇ, ਕੁਰਬਾਨ ਆ ਜਨਾਬਾਂ ਦੇ।